ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਸਤਿ ਸ਼੍ਰੀ ਅਕਾਲ, Canada News ਬੁਲਟਨ ਵੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ simranjitkaurgill। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਬਾਰਡਰ ਤੇ ਚੈਕਿੰਗ ਵੇਲੇ ਗ੍ਰਿਫਤਾਰੀਆਂ ਵਧੀਆਂ, ਅਮਰੀਕੀ ਅਧਿਕਾਰੀਆਂ ਨੇ ਵਧਾਈ ਸਖਤੀ। ਜੰਗਲ ਦੀ ਅੱਗ ਦੇ ਨਾਲ 20 ਘਰ ਹੋਏ ਤਬਾਹ, ਹੈਲੀਫੈਕਸ ਦੇ ਵਿੱਚ ਕੁਝ ਲੱਗੀਆਂ ਪਾਬੰਦੀਆਂ ਹਟੀਆਂ, ਕੁਝ ਲਾਗੂ। ਕਾਲਜ ਯੂਨੀਵਰਸਿਟੀਆਂ ਦੇ ਵਿੱਚ ਟੀਚਰਾਂ ਦੀ ਛਾਂਟੀ, ਸਿੱਖਿਆ ਖੇਤਰ 'ਚ ਆਇਆ ਵੱਡਾ ਸੰਕਟ। ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਕੀਤੀ ਮੰਗ, ਨਵੇਂ ਭਾਰਤੀ ਡਿਪਲੋਮੈਟਾਂ ਬਾਰੇ ਜਤਾਈ ਚਿੰਤਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਯੂਐਸ Canada ਸਰਹੱਦ ਦੇ ਉੱਤੇ ਇਲੈਕਟ੍ਰੋਨਿਕ ਡਿਵਾਈਸਾਂ ਦੀ ਜਾਂਚ ਕਰਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਅਮਰੀਕੀ ਕਸਟਮ ਤਲਾਸ਼ੀ ਵਧਣ ਦੇ ਕਾਰਨ ਕੈਨੇਡੀਅਨ ਲੋਕ ਗ੍ਰਿਫਤਾਰੀਆਂ ਦੇ ਵਿੱਚ ਵੀ ਫਸ ਰਹੇ ਨੇ। ਬਹੁਤ ਸਾਰੇ ਲੋਕਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਹਾਲਾਂਕਿ ਥੋੜੇ ਹੀ ਸਮੇਂ ਬਾਅਦ ਉਹਨਾਂ ਨੂੰ ਛੱਡ ਵੀ ਦਿੱਤਾ ਜਾਂਦਾ ਹੈ। ਟੋਰਾਂਟੋ ਆਧਾਰਿਤ ਇੱਕ ਵਕੀਲ ਦਾ ਕਹਿਣਾ ਹੈ, ਜੋ ਵੇਖਿਆ ਜਾ ਰਿਹਾ ਹੈ ਉਹ ਵੇਖ ਕੇ ਐਦਾਂ ਲੱਗਦਾ ਹੈ ਕਿ ਕਾਨੂੰਨ ਆਪਣੀ ਪੂਰੀ ਪੂਰੀ ਵਰਤੋਂ ਕਰ ਰਿਹਾ ਹੈ, ਆਪਣੇ ਸੰਜਮ ਦੀ ਵਰਤੋਂ ਕਰ ਰਿਹਾ ਹੈ, ਆਪਣੀ ਪਾਵਰ ਦੀ ਵਰਤੋਂ ਕਰ ਰਿਹਾ ਹੈ ਤੇ ਇਹਨਾਂ ਸਾਰੀਆਂ ਚੀਜ਼ਾਂ ਦੀ ਵਰਤੋਂ ਕਰਕੇ ਬਹੁਤ ਜ਼ਿਆਦਾ ਸਖਤ ਹੋ ਰਿਹਾ ਹੈ। US Customs and Border Protection ਨੇ ਨਵਾਂ ਡਾਟਾ ਜਾਰੀ ਕੀਤਾ ਹੈ, ਜੋ ਸਰਹੱਦੀ ਕ੍ਰਾਸਿੰਗਾਂ ਤੇ ਇਲੈਕਟ੍ਰੋਨਿਕ ਡਿਵਾਈਸ ਖੋਜਾਂ 'ਚ ਤੇਜ਼ੀ ਨਾਲ ਵਾਧਾ ਦਰਸਾ ਰਿਹਾ ਹੈ। ਜੁਲਾਈ ਤੋਂ ਅਗਸਤ ਤੱਕ CBP ਨੇ 14,899 ਇਲੈਕਟ੍ਰੋਨਿਕ ਡਿਵਾਈਸ ਖੋਜਾਂ ਕੀਤੀਆਂ। CBP ਨੇ ਪਿਛਲੇ ਸਾਲ ਦੀ ਤੀਜੀ ਤਿਮਾਹੀ ਦੇ ਮੁਕਾਬਲੇ 36% ਵਾਧਾ ਦਰਜ ਕੀਤਾ ਹੈ। ਇਹਨਾਂ 'ਚੋਂ ਜ਼ਿਆਦਾਤਰ ਮੁੱਢਲੀਆਂ ਖੋਜਾਂ ਸਨ, ਪਰ 1075 ਉੱਨਤ ਸਨ, ਜਿਸ ਨਾਲ ਅਧਿਕਾਰੀਆਂ ਨੂੰ ਡਿਵਾਈਸ ਮਟੀਰੀਅਲ ਦੀ ਨਕਲ ਤੇ ਵਿਸ਼ਲੇਸ਼ਣ ਕਰਨ ਦੀ ਆਗਿਆ ਮਿਲੀ। ਪਿਛਲੇ ਸਾਲ ਦੌਰਾਨ ਇਲੈਕਟ੍ਰੋਨਿਕ ਡਿਵਾਈਸਾਂ ਦੀ ਖੋਜ ਵਿੱਚ 12.6% ਦਾ ਵਾਧਾ ਹੋਇਆ ਹੈ, ਪਰ USA 'ਚ ਦਾਖਲ ਹੋਣ ਵਾਲੇ ਯਾਤਰੀਆਂ ਦੀ ਕੁੱਲ ਗਿਣਤੀ 'ਚ 6.6% ਦਾ ਵਾਧਾ ਹੋਇਆ। ਸਭ ਤੋਂ ਜ਼ਰੂਰੀ ਵਾਧੇ 'ਚ ਅਮਰੀਕੀ ਨਾਗਰਿਕਾਂ ਦੇ ਡਿਵਾਈਸਾਂ ਦੀ ਖੋਜ ਸ਼ਾਮਲ ਹੈ। ਕੁਝ ਇਮੀਗ੍ਰੇਸ਼ਨ ਵਕੀਲਾਂ ਤੇ ਯਾਤਰੀਆਂ ਦਾ ਕਹਿਣਾ ਹੈ ਕਿ ਇਹ ਅੰਕੜੇ ਦੂਜੇ ਟਰੰਪ ਪ੍ਰਸ਼ਾਸਨ ਦੇ ਅਧੀਨ ਵਧੀ ਹੋਈ ਜਾਂਚ ਨੂੰ ਦਰਸਾਉਂਦੇ ਨੇ। ਟੋਰਾਂਟੋ ਸਥਿਤ ਇਮੀਗ੍ਰੇਸ਼ਨ ਵਕੀਲ ਹੀਥਰ ਸੇਗਲ 3 ਦਹਾਕਿਆਂ ਤੋਂ ਸਰਹੱਦ ਪਾਰ ਇਮੀਗ੍ਰੇਸ਼ਨ ਮਾਮਲਿਆਂ ਤੇ ਕੰਮ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਦਫ਼ਤਰ 'ਚ ਕੈਨੇਡੀਅਨ ਯਾਤਰੀਆਂ ਤੋਂ ਸ਼ਿਕਾਇਤਾਂ ਦੀ ਗਿਣਤੀ ਵੱਧ ਰਹੀ ਹੈ। ਉਹਨਾਂ ਕਿਹਾ ਹੈ ਕਿ USA ਦੇ ਵਿੱਚ ਦਾਖਲ ਹੋਣ ਦੇ ਮਾਮਲੇ 'ਚ ਬਹੁਤੇ ਨਿਯਮ ਨਹੀਂ ਬਦਲੇ। ਸੇਗਲ ਮੁਤਾਬਿਕ ਮੁਵੱਕਿਲਾਂ ਨੇ ਉਹਨੂੰ ਦੱਸਿਆ ਹੈ ਕਿ ਉਹਨਾਂ ਤੋਂ ਉਹਨਾਂ ਦੇ ਰਾਜਨੀਤਿਕ ਵਿਚਾਰਾਂ ਬਾਰੇ ਪੁੱਛਿਆ ਗਿਆ, ਇੱਥੋਂ ਤੱਕ ਕਿ ਡੋਨਾਲਡ ਟਰੰਪ ਬਾਰੇ ਵੀ ਪੁੱਛਿਆ ਗਿਆ। ਉਧਰ ਨਿਊ ਬ੍ਰੰਜ਼ਵਿਕ ਦੇ ਐਂਜਲਾ ਡੇਗਲ ਦੇ ਵਾਸਤੇ ਮੇਨ ਦੇ ਵਿੱਚ ਆਪਣੀ ਮੰਗੇਤਰ ਨੂੰ ਮਿਲਣ ਦੀ ਹਾਲੀਆ ਕੋਸ਼ਿਸ਼ ਦੁਖਦਾਈ ਬਣ ਗਈ, ਜਦੋਂ ਉਸ ਨੂੰ ਹਿਰਾਸਤ 'ਚ ਲਿਆ ਗਿਆ।
ਹੱਥਕੜੀ ਲਗਾਈ ਗਈ ਤੇ ਬਿਨਾਂ ਜਵਾਬ ਦਿੱਤੇ ਛੱਡ ਦਿੱਤਾ ਗਿਆ। ਉਹਦਾ ਕਹਿਣਾ ਸੀ ਕਿ ਉਸ ਨੂੰ ਹੱਥਕੜੀਆਂ ਦੇ ਵਿੱਚ ਕੈਦ ਕਰ ਲਿਆ ਗਿਆ, ਬੈਂਚ ਦੇ ਉੱਤੇ ਹੱਥਕੜੀਆਂ ਲਗਾ ਕੇ ਬਿਠਾ ਦਿੱਤਾ ਗਿਆ ਤੇ ਜਦੋਂ ਵੀ ਉਸਨੇ ਕੁਝ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਫਿਰ ਉਸ ਨੂੰ ਕਿਸੇ ਵੀ ਗੱਲ ਦਾ ਜਵਾਬ ਨਹੀਂ ਮਿਲਿਆ। ਸੋਮਵਾਰ ਨੂੰ ਹਾਲਟਨ ਬਾਰਡਰ ਕ੍ਰਾਸਿੰਗ ਦੇ ਉੱਤੇ ਹੋਏ ਇਸ ਤਜਰਬੇ ਬਾਰੇ ਉਸਨੇ ਜਾਣਕਾਰੀ ਸਾਂਝੀ ਕੀਤੀ। ਉਸ ਦੀ ਮੰਗੇਤਰ ਡੇਵਿਡ ਸਲੈਗਰ ਮੈਲੀਸੇਡ ਇੰਡੀਅਨਸ ਅਤੇ ਵੁੱਡਸਟਾਕ ਫਸਟ ਨੇਸ਼ਨ ਦੇ ਹਾਲਟਨ ਬੈਂਡ ਦੇ ਮੈਂਬਰ ਨੇ ਅਤੇ ਉਹਨਾਂ ਕਿਹਾ ਹੈ ਕਿ ਉਸ ਦਾ ਮੰਨਣਾ ਹੈ ਉਸ ਨੂੰ ਇੱਕ ਛੋਟੀ ਜਿਹੀ ਫੇਰੀ ਲਈ ਬਹੁਤ ਜ਼ਿਆਦਾ ਕੱਪੜੇ ਪਹਿਨਣ ਲਈ ਝਿੜਕਿਆ ਗਿਆ ਸੀ। ਸਲੈਗਰ ਦਾ ਕਹਿਣਾ ਸੀ ਕਿ ਉਸ ਨਾਲ ਵੀ ਸਰਹੱਦ ਦੇ ਉੱਤੇ ਦੁਰਵਿਵਹਾਰ ਕੀਤਾ ਗਿਆ ਹੈ। ਉਹਨੇ ਕਿਹਾ, ਇੱਕ ਸੀਬੀਪੀ ਅਧਿਕਾਰੀ ਨੇ ਸਲੈਗਰ ਦੁਆਰਾ ਕੈਨੇਡੀਅਨ ਦੁਆਰਾ ਜਾਰੀ ਕੀਤੇ ਗਏ ਸਵਦੇਸ਼ੀ ਸਟੇਟਸ ਕਾਰਡ ਦੀ ਵਰਤੋਂ ਤੇ ਸਵਾਲ ਉਠਾਉਣ ਤੋਂ ਬਾਅਦ ਆਪਣੇ ਸੇਵਾ ਹਥਿਆਰ ਤੇ ਹੱਥ ਰੱਖਿਆ ਤੇ ਫਿਰ ਉਸ ਤੋਂ ਬਾਅਦ ਆਪਣਾ ਡੰਡਾ ਲਹਿਰਾਉਣ ਲੱਗਿਆ। ਉਹਨੇ ਕਿਹਾ ਕਿ ਉਹਨਾਂ ਨੇ ਇੱਕ ਲੱਕੜ ਦਾ ਢੋਲ ਵੀ ਜ਼ਬਤ ਕੀਤਾ ਹੈ ਜੋ ਪਾਵਰੋ ਲਈ ਵਰਤਿਆ ਗਿਆ ਸੀ ਅਤੇ ਉਸ ਦੀ ਦਵਾਈ ਤੇ ਫੋਨ ਵੀ ਜ਼ਬਤ ਕੀਤਾ ਗਿਆ। ਸਲੇਗਰ ਦਾ ਕਹਿਣਾ ਸੀ ਕਿ ਇਹ ਉਸ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਜਦੋਂ ਉਸਨੇ ਕਿਹਾ ਕਿ ਉਹ ਕਾਨੂੰਨ ਜਾਣਦਾ ਹੈ ਤੇ ਉਸ ਨੂੰ ਡਰਾਇਆ ਨਹੀਂ ਜਾ ਸਕਦਾ ਤੇ ਉਹ ਆਪਣੇ ਅਧਿਕਾਰਾਂ ਨੂੰ ਜਾਣਦਾ ਹੈ, ਤਾਂ ਫਿਰ ਮਾਮਲਾ ਥੋੜ੍ਹਾ ਜਿਹਾ ਠੰਡਾ ਪਿਆ। ਕਪਲ ਉਦੋਂ ਤੋਂ ਅਮਰੀਕਾ ਛੱਡਣ ਤੇ ਨਿਊ ਬ੍ਰੰਜ਼ਵਿਕ 'ਚ ਸਥਾਈ ਤੌਰ ਤੇ ਵਸਣ ਦਾ ਫੈਸਲਾ ਕਰ ਚੁੱਕਿਆ ਹੈ। ਸਾਈਬਰ ਸੁਰੱਖਿਆ ਮਾਹਰ ਰਿਤੇਸ਼ ਕੋਟਕ ਨੇ ਕਿਹਾ ਹੈ ਕਿ ਉਹਨਾਂ ਤੋਂ ਅਕਸਰ ਪੁੱਛਿਆ ਜਾਂਦਾ ਹੈ ਯਾਤਰੀ ਸਰਹੱਦ ਤੇ ਆਪਣੇ ਡੇਟਾ ਦੀ ਸੁਰੱਖਿਆ ਕਿਵੇਂ ਕਰ ਸਕਦੇ ਨੇ। ਉਹਨਾਂ ਕਿਹਾ ਹੈ ਕਿ ਬਰਨਰ ਫੋਨ ਦੀ ਵਰਤੋਂ ਕੀਤੀ ਜਾ ਸਕਦੀ ਹੈ, ਪਰ at the end of the day device ਬਾਰੇ ਜਾਣਕਾਰੀ ਦੀ ਘਾਟ ਆਪਣੇ ਆਪ 'ਚ ਇੱਕ ਰੈੱਡ ਫਲੈਗ ਹੋਵੇਗਾ। ਫਰੈਡਰਿਕਟਨ ਦੇ ਵਿੱਚ ਰਹਿਣ ਵਾਲੇ ਸਮਾਜ ਸ਼ਾਸਤਰੀ ਨਾਥਨ ਕਲਮਨ ਲੈਮ ਨੇ ਕਿਹਾ ਕਿ ਦੱਖਣੀ ਕੈਰੋਲੀਨਾ 'ਚ ਇੱਕ ਕਾਨਫਰੰਸ ਲਈ ਹਾਲ ਹੀ ਦੇ ਵਿੱਚ ਕੀਤੀ ਗਈ ਯਾਤਰਾ ਦੌਰਾਨ ਉਸ ਨੂੰ ਆਪਣਾ ਫੋਨ ਸੌਂਪਣ ਦੀ ਲੋੜ ਸੀ। ਉਹਨੇ ਦਾਅਵਾ ਕੀਤਾ ਹੈ ਕਿ ਇੱਕ ਬਹੁਤ ਹੀ ਸਰਸਰੀ ਤਲਾਸ਼ੀ ਹੋਣ ਵਾਲੀ ਸੀ। ਕਲਮਨ ਲੈਮ ਮੁਤਾਬਿਕ ਅਧਿਕਾਰੀਆਂ ਦੀਆਂ ਕਾਰਵਾਈਆਂ ਕਾਨੂੰਨੀ ਹੋਣ ਦੀ ਵਿਆਖਿਆ ਕਰਦੀਆਂ ਸੀ। ਲੈਮ ਮੁਤਾਬਿਕ ਉਸ ਨੂੰ ਇੱਕ ਡਾਕੂਮੈਂਟ ਦਿੱਤਾ ਗਿਆ। ਡਾਕੂਮੈਂਟ 'ਚ ਲਿਖਿਆ ਸੀ ਕਿ ਉਸ ਦੇ ਫੋਨ ਦੀ ਸਾਰੀ ਸਮੱਗਰੀ ਦੀ ਨਕਲ ਕਰਨ ਤੇ ਹਰ ਅਮਰੀਕੀ ਫੌਜੀ ਤੇ ਖੁਫੀਆ ਏਜੰਸੀ ਨੂੰ ਇਹ ਜਾਣਕਾਰੀ ਸਾਂਝੀ ਕਰਨ ਦਾ ਅਧਿਕਾਰ ਰੱਖਿਆ ਜਾਂਦਾ ਹੈ। ਇੱਕ ਬਿਆਨ ਦੇ ਵਿੱਚ ਸੀਬੀਪੀ ਨੇ ਆਖਿਆ ਹੈ ਕਿ ਇਲੈਕਟ੍ਰੋਨਿਕ ਡਿਵਾਈਸ ਖੋਜਾਂ ਖਤਰਿਆਂ ਦੀ ਪਛਾਣ ਕਰਨ, ਤਸਕਰੀ ਨਾਲ ਲੜਨ ਤੇ ਇਮੀਗ੍ਰੇਸ਼ਨ ਕਾਨੂੰਨਾਂ ਨੂੰ ਲਾਗੂ ਕਰਨ ਲਈ ਇੱਕ ਕਾਨੂੰਨੀ ਤੇ ਜ਼ਰੂਰੀ ਸਾਧਨ ਬਣੀਆਂ ਹੋਈਆਂ ਨੇ। ਏਜੰਸੀ ਦਾ ਕਹਿਣਾ ਹੈ ਕਿ ਅਜਿਹੀਆਂ ਤਲਾਸ਼ੀਆਂ ਸਿਰਫ ਕੁਝ ਪ੍ਰਤੀਸ਼ਤ ਯਾਤਰੀਆਂ ਦੇ ਅਧੀਨ ਹੁੰਦੀਆਂ ਨੇ ਤੇ ਅਧਿਕਾਰੀ ਸਖਤ ਦਿਸ਼ਾ ਨਿਰਦੇਸ਼ਾਂ ਦੇ ਅਧੀਨ ਕੰਮ ਕਰਦੇ ਨੇ। ਸੈਕੰਡਰੀ ਨਿਰੀਖਣ ਦੇ ਕਾਰਨਾਂ 'ਚ ਅਧੂਰੇ ਦਸਤਾਵੇਜ਼, ਇਮੀਗ੍ਰੇਸ਼ਨ ਉਲੰਘਣਾਵਾਂ ਦਾ ਸ਼ੱਕ ਜਾਂ ਬੇਤਰਤੀਬ ਚੋਣ ਸ਼ਾਮਲ ਹੋ ਸਕਦੀ ਹੈ। ਅਧਿਕਾਰੀਆਂ ਦੇ ਕੋਲ ਵਿਅਕਤੀਆਂ ਨੂੰ ਹੋਰ ਜਾਂਚ ਲਈ ਰੈਫਰ ਕਰਨ ਦਾ ਵੀ ਵਿਆਪਕ ਆਪਸ਼ਨ ਹੁੰਦਾ ਹੈ। ਤੇ ਉਧਰ ਨੋਵਾ ਸਕੋਸ਼ੀਆ ਦੀ ਐਨਾਪੋਲਿਸ ਵੈਲੀ ਦੇ ਵਿੱਚ ਜੰਗਲ ਦੀ ਅੱਗ ਦੇ ਨਾਲ 20 ਘਰ ਤਬਾਹ ਹੋ ਗਏ ਨੇ। ਹੈਲੀਫੈਕਸ ਦੇ ਵਿੱਚ ਪ੍ਰੀਮੀਅਰ ਟਿਮ ਹਿਊਸਟਨ ਨੇ ਪ੍ਰੈਸ ਕਾਨਫਰੰਸ ਕਰਕੇ ਅਪਡੇਟ ਪ੍ਰਦਾਨ ਕੀਤੀ ਹੈ। ਪ੍ਰੀਮੀਅਰ ਜੰਗਲੀ ਖੇਤਰ ਦੇ ਵਿੱਚ ਦਾਖਲ ਹੋਣ ਤੇ ਆਪਣੀ ਸਰਕਾਰ ਦੀਆਂ ਪਾਬੰਦੀਆਂ ਬਾਰੇ ਵੀ ਵਿਚਾਰ ਚਰਚਾ ਕਰਦੇ ਨਜ਼ਰ ਆਏ। ਦੱਸ ਦਈਏ ਕਿ ਜੰਗਲਾਂ ਦੇ ਵਿੱਚ ਦਾਖਲ ਹੋਣ ਤੇ ਪਾਬੰਦੀਆਂ 5 ਅਗਸਤ ਤੋਂ ਲਾਗੂ ਨੇ। ਨੋਵਾ ਸਕੋਸ਼ੀਆ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਐਨਾਪੋਲਿਸ ਵੈਲੀ ਦੇ ਵਿੱਚ ਲੌਂਗ ਲੇਕ ਦੇ ਜੰਗਲ ਦੀ ਅੱਗ ਕਾਰਨ 20 ਘਰ ਤਬਾਹ ਹੋ ਗਏ।
ਸੂਬਾਈ ਸਰਕਾਰ ਕਹਿੰਦੀ ਹੈ ਕਿ ਜੰਗਲ ਦੀ ਅੱਗ ਕਾਬੂ ਤੋਂ ਬਾਹਰ ਹੈ, ਜਿਸ ਕਾਰਨ ਤਬਾਹੀ ਹੋਈ। ਨੁਕਸਾਨੇ ਗਏ ਘਰ ਵੈਸਟ ਡਲਹੌਜ਼ੀ, ਮੋਰਸ ਤੇ ਥੌਰਨ ਸੜਕਾਂ ਤੇ ਸਨ। ਹਾਲੀਆ ਸਾਰੀਆਂ ਇਮਾਰਤਾਂ ਮੁੱਖ ਰਿਹਾਇਸ਼ੀ ਨਹੀਂ ਸਨ। ਅੱਗ ਲੱਗਣ ਨਾਲ ਗੈਰਾਜ ਜਾਂ ਸ਼ੈੱਡ ਵਰਗੀਆਂ 11 ਹੋਰ ਇਮਾਰਤਾਂ ਤਬਾਹ ਹੋ ਗਈਆਂ ਜਾਂ ਫਿਰ ਨੁਕਸਾਨੀਆਂ ਗਈਆਂ। ਪ੍ਰੀਮੀਅਰ ਟਿਮ ਹਿਊਸਟਨ ਦਾ ਕਹਿਣਾ ਹੈ ਕਿ ਵੈਸਟ ਡਲਹੌਜ਼ੀ ਭਾਈਚਾਰੇ ਦੇ ਨਿਵਾਸੀਆਂ ਦਾ ਜੋ ਨੁਕਸਾਨ ਹੋਇਆ ਹੈ, ਉਸ ਵਾਸਤੇ ਪ੍ਰੀਮੀਅਰ ਨੂੰ ਡੂੰਘਾ ਦੁੱਖ ਹੈ ਤੇ ਉਹ ਉਮੀਦ ਕਰਦੇ ਨੇ ਰਿਕਵਰੀ ਦਾ ਰਾਹ ਲੰਬਾ ਹੋ ਸਕਦਾ ਹੈ। ਹਿਊਸਟਨ ਦਾ ਕਹਿਣਾ ਹੈ, ਰਾਹਤ ਭਰੀ ਗੱਲ ਇਹ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਤੇ ਜਿਹੜੇ ਘਰ ਗਵਾਚ ਗਏ ਨੇ, ਉਹਨਾਂ ਦੇ ਨਾਲੋਂ ਜ਼ਿਆਦਾ ਘਰ ਬਚਾ ਲਏ ਗਏ ਨੇ। ਨੋਵਾ ਸਕੋਸ਼ੀਆ ਦੇ ਲੋਕ ਸੂਬੇ ਦੇ ਕੁਝ ਹਿੱਸਿਆਂ 'ਚ ਜੰਗਲਾਂ ਦੇ ਵਿੱਚ ਵਾਪਸ ਆ ਸਕਦੇ ਨੇ। ਹਿਊਸਟਨ ਨੇ ਆਖਿਆ ਹੈ ਕਿ ਕੁਝ ਖੇਤਰਾਂ 'ਚ ਪਾਬੰਦੀ ਨੂੰ ਅੰਸ਼ਕ ਤੌਰ ਤੇ ਹਟਾਉਣ ਦਾ ਫੈਸਲਾ ਕੁਦਰਤੀ ਸਰੋਤ ਵਿਭਾਗ ਦੇ ਅੰਕੜਿਆਂ ਤੋਂ ਲਿਆ ਗਿਆ ਹੈ। ਉਹਨਾਂ ਕਿਹਾ ਹੈ ਕਿ ਹਾਲ ਹੀ ਦੇ ਵਿੱਚ ਹੋਈ ਬਾਰਿਸ਼ ਨੇ ਵੀ ਮਦਦ ਕੀਤੀ। ਨੋਵਾ ਸਕੋਸ਼ੀਆ 'ਚ 5 ਅਗਸਤ ਤੋਂ ਜੰਗਲਾਂ 'ਚ ਦਾਖਲ ਹੋਣ ਤੇ ਪਾਬੰਦੀਆਂ ਲਾਗੂ ਨੇ। ਸੂਬਾਈ ਸਰਕਾਰ ਨੇ ਲੰਮੇ ਸਮੇਂ ਤੱਕ ਸੁੱਕੇ ਹਾਲਾਤਾਂ ਕਾਰਨ ਜੰਗਲ ਦੀ ਅੱਗ ਦੇ ਵਧੇ ਹੋਏ ਜੋਖਮ ਦੇ ਕਾਰਨ ਇਸ ਨੂੰ ਲਾਗੂ ਕੀਤਾ ਹੈ। ਕਾਉਂਟੀਆਂ 'ਚ ਜੰਗਲ ਤੇ ਪਾਬੰਦੀਆਂ ਖਤਮ ਹੋ ਰਹੀਆਂ ਨੇ। Cape Breton, Richmond, Victoria, Inverness, Guysborough, Antigonish, Halifax ਵਾਸਤੇ ਪਾਬੰਦੀ ਖਤਮ ਹੋ ਗਈ ਹੈ, ਜਦਕਿ ਲੱਕੜ ਦੀ ਪਾਬੰਦੀ ਹਜੇ ਵੀ ਪਿਕਟੋ, ਕੋਲਚੈਸਟਰ, ਕੰਬਰਲੈਂਡ, ਹੰਟਸ, ਲੂਨਨਬਰਗ, ਕਿੰਗ, ਐਨਾਪੋਲਿਸ, ਕੁਈਨ, ਸ਼ੈਲਬਰਨ, ਡਿਗਬੀ, ਯਾਰਮਾਊਥ ਵਾਸਤੇ ਲਾਜ਼ਮੀ ਨੇ। ਹਿਊਸਟਨ ਦਾ ਕਹਿਣਾ ਹੈ ਕਿ ਨੋਵਾ ਸਕੋਸ਼ੀਆ ਦੀ ਸੜਕ ਤੇ ਪਾਬੰਦੀ ਹਜੇ ਵੀ ਸੂਬੇ ਭਰ ਦੇ ਵਿੱਚ ਲਾਗੂ ਹੈ। ਪਾਬੰਦੀ ਦੀ ਉਲੰਘਣਾ ਕਰਨ ਤੇ ਜੁਰਮਾਨਾ $25,000 ਹੈ।
But the team continues to monitor conditions every day, and based on the rain that was received in some parts of the province and based on their assessment of other indicators that they go through, the professionals have determined that for some areas of the province, the index is no longer extreme and no longer expected to reach extreme numbers again in any time in the near future. In other areas, it's still extreme, but in some it's not. So for those areas that it is no longer extreme, we are able to ease some of the restrictions. So as of 4 p.m. today, in the following counties, the woods ban will be lifted. Cape Breton County, Inverness County, Victoria County, Richmond County, Guysborough County, Antigonish County, and Halifax County. So for those areas, the woods ban is lifted. For the rest of the province, I'm sorry, the ban remains in place. The risk is still high and extremely high, and the burn ban remains in place province-wide. But in those 7 areas that I listed, people can get back out to enjoy some of the woods. And I hope this offers a little bit of bright news to some Nova Scotians as they head into the long weekend for many people. So happy, happy, happy Labor Day to people. And in case we're not talking before next week, good luck to all those students who will have their first day back at school next week. I know I've been talking to a number of teachers and students over the last few weeks and days, and Everybody's excited to go.
ਕਾਬਿਲੇ ਗੌਰ ਹੈ ਕਿ 11 ਹੈਲੀਕਾਪਟਰ, 6 ਜਹਾਜ਼ਾਂ, 70 ਤੋਂ ਵੱਧ ਭਾਰੀ ਇਕਵਿਪਮੈਂਟਸ ਅਤੇ 16 DNR, 90 Ontario ਅਤੇ 66 ਸਥਾਨਕ ਫਾਇਰ ਫਾਈਟਰਸ ਦੇ ਨਾਲ ਅੱਗ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਤੇ ਅੱਗ ਨੂੰ ਫੈਲਣ ਤੋਂ ਵੀ ਰੋਕਣ ਦਾ ਕੰਮ ਜਾਰੀ ਹੈ। ਤੇ ਉਧਰ ਬ੍ਰਿਟਿਸ਼ ਕੋਲੰਬੀਆ ਦੇ ਕਾਲਜ ਅਤੇ ਯੂਨੀਵਰਸਿਟੀਜ਼ ਟੀਚਰਾਂ ਦੀ ਛਾਂਟੀ ਦਾ ਸਾਹਮਣਾ ਕਰ ਰਹੇ ਨੇ ਔਰ ਫੈਕਲਟੀ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਕਾਲਜ ਤੇ ਯੂਨੀਵਰਸਿਟੀ ਦੇ ਵਿੱਚ ਟੀਚਰਾਂ ਦੀ ਜਿਹੜੀ ਛਾਂਟੀ ਹੋ ਰਹੀ ਹੈ, ਸਿੱਖਿਆ ਖੇਤਰ ਵਾਸਤੇ ਵੱਡਾ ਸੰਕਟ ਹੈ। ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵਿੱਚ ਕਟੌਤੀ ਕਾਰਨ ਅਦਾਰਿਆਂ ਦੀ ਆਮਦਨ ਘਟੀ ਹੈ। ਆਮਦਨ ਘਟਣ ਦੇ ਨਾਲ ਫੈਕਲਟੀ ਵੀ ਘਟਾਈ ਜਾ ਰਹੀ ਹੈ। ਬ੍ਰਿਟਿਸ਼ ਕੋਲੰਬੀਆ ਦੀਆਂ ਕਈ ਉਚੇਰੀ ਸਿੱਖਿਆ ਸੰਸਥਾਵਾਂ, ਯਾਨੀ ਕਿ ਲੰਗਾਰਾ ਕਾਲਜ ਅਤੇ ਕੁਆਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ, ਵੱਡੇ ਸੰਕਟ ਚੋਂ ਗੁਜ਼ਰ ਰਹੀਆਂ ਨੇ। ਕਾਰਨ ਇਹ ਹੈ ਕਿ ਸਰਕਾਰ ਵੱਲੋਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਘਟਾਉਣ ਵਾਲੀਆਂ ਨਵੀਆਂ ਨੀਤੀਆਂ ਅਪਣਾਈਆਂ ਜਾ ਰਹੀਆਂ ਨੇ। ਇਹਨਾਂ ਨੀਤੀਆਂ ਦੇ ਨਤੀਜੇ ਵਜੋਂ ਕਈ ਫੈਕਲਟੀ ਮੈਂਬਰਾਂ ਨੂੰ ਨੌਕਰੀ ਤੋਂ ਲਾਂਭੇ ਕੀਤਾ ਜਾ ਰਿਹਾ ਹੈ, ਜਿਸ ਨਾਲ ਉੱਚ ਸਿੱਖਿਆ ਦੇ ਮਿਆਰ ਤੇ ਭਵਿੱਖ ਦੋਵਾਂ ਤੇ ਸਵਾਲ ਖੜ੍ਹੇ ਹੋ ਰਹੇ ਨੇ। ਵੈਨਕੂਵਰ ਕਮਿਊਨਿਟੀ ਕਾਲਜ ਦੀ ਫੈਕਲਟੀ ਐਸੋਸੀਏਸ਼ਨ ਦੀ ਪ੍ਰਧਾਨ ਫਰੈਂਕ ਕੋਸਕੋ ਨੇ ਇਸ ਨੂੰ ਉੱਚ ਸਿੱਖਿਆ ਖੇਤਰ 'ਚ ਆਇਆ ਸਭ ਤੋਂ ਵੱਡਾ ਸੰਕਟ ਕਰਾਰ ਦਿੱਤਾ ਹੈ। ਉਹਨਾਂ ਆਖਿਆ ਹੈ ਕਿ ਇਹ ਇੱਕ ਅਜਿਹਾ ਮੁੱਦਾ ਹੈ ਜਿਸ ਨੂੰ ਸਾਰੇ ਹੀ ਗੰਭੀਰਤਾ ਦੇ ਨਾਲ ਨਹੀਂ ਲੈ ਰਹੇ। ਉਹਨਾਂ ਸਵਾਲ ਚੁੱਕਿਆ ਹੈ ਕਿ ਜਦ ਸੰਸਥਾਵਾਂ ਨੇ ਸਾਲਾਂ ਤੱਕ ਅੰਤਰਰਾਸ਼ਟਰੀ ਵਿਦਿਆਰਥੀਆਂ ਤੋਂ ਆ ਰਹੀ ਆਮਦਨ ਤੇ ਨਿਰਭਰਤਾ ਬਣਾਈ ਰੱਖੀ, ਤਾਂ ਹੁਣ ਉਸ ਦੀ ਭਰਪਾਈ ਕਿੱਥੋਂ ਹੋਵੇਗੀ? ਵੈਨਕੂਵਰ ਕਮਿਊਨਿਟੀ ਕਾਲਜ 2026 ਦੀ ਸ਼ੁਰੂਆਤ ਤੱਕ 2 ਦਰਜਨ ਤੋਂ ਵੱਧ ਫੈਕਲਟੀ ਨੌਕਰੀਆਂ 'ਚ ਕਟੌਤੀ ਕਰਨ ਦੀ ਤਿਆਰੀ 'ਚ ਹੈ। ਹਾਲਾਂਕਿ ਕਾਲਜ ਵੱਲੋਂ ਇਸ ਦੀ ਪੁਸ਼ਟੀ ਨਹੀਂ ਕੀਤੀ ਗਈ, ਪਰ ਇਹ ਜ਼ਰੂਰ ਆਖਿਆ ਗਿਆ ਹੈ ਕਿ ਸਟਾਫ ਨਾਲ ਗੱਲਬਾਤ ਜਾਰੀ ਹੈ। ਇਸੇ ਤਰ੍ਹਾਂ ਕੁਆਂਟਲਿਨ ਪੋਲੀਟੈਕਨਿਕ ਯੂਨੀਵਰਸਿਟੀ ਨੇ ਆਪਣੇ ਸਟਾਫ ਨੂੰ ਦਿੱਤੇ ਅੰਦਰੂਨੀ ਨੋਟ 'ਚ ਦੱਸਿਆ ਹੈ ਕਿ ਉਹ ਮਾਰਚ 2026 ਤੱਕ ਲਗਭਗ 45 ਨੌਕਰੀਆਂ ਹਟਾਉਣ ਦੀ ਯੋਜਨਾ 'ਚ ਹੈ ਅਤੇ ਪਹਿਲਾਂ ਹੀ 20 ਖਾਲੀ ਅਸਾਮੀਆਂ ਰੱਦ ਕਰ ਚੁੱਕੇ ਨੇ। ਅੰਤਰਰਾਸ਼ਟਰੀ ਵਿਦਿਆਰਥੀਆਂ 'ਚ ਮਸ਼ਹੂਰ ਅਦਾਰੇ ਦੇ ਮੈਲਵਿਲ ਸਕੂਲ ਆਫ ਬਿਜ਼ਨਸ ਦੇ ਵਿੱਚੋਂ ਵੀ 8 ਅਧਿਆਪਕਾਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ। ਲੰਗਾਰਾ ਕਾਲਜ ਨੇ ਪੁਸ਼ਟੀ ਕੀਤੀ ਹੈ ਕਿ 2023 ਦੇ ਫਾਲ ਦੇ ਮੁਕਾਬਲੇ 2400 ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਕਮੀ ਕਾਰਨ 69 ਫੈਕਲਟੀ ਅਹੁਦੇ ਖਤਮ ਕਰ ਦਿੱਤੇ ਗਏ ਨੇ। ਕਾਲਜ ਦੀ ਪ੍ਰਧਾਨ ਤੇ CEO doctor ਪੌਲਾ ਬਰਨਸ ਨੇ ਕਿਹਾ ਕਿ ਸਾਡੇ ਦਾਖਲੇ ਘਟੇ ਨੇ, ਇਸ ਲਈ ਸਾਨੂੰ ਸਾਡੇ ਕੁੱਲ ਮੁਲਾਜ਼ਮਾਂ 'ਚ ਕਟੌਤੀਆਂ ਕਰਨ ਦਾ ਮੁਸ਼ਕਲ ਫੈਸਲਾ ਲੈਣਾ ਪੈ ਰਿਹਾ ਹੈ। ਇਹ ਸਿਰਫ ਅਹੁਦੇ ਨਹੀਂ, ਸਾਡੇ ਸਾਥੀ ਨੇ, ਸਾਡੇ ਦੋਸਤ ਨੇ, ਜਿਨ੍ਹਾਂ ਨੇ ਕਮਿਊਨਿਟੀ ਲਈ ਬਹੁਤ ਕੁਝ ਦਿੱਤਾ ਹੈ। ਇਹ ਹਾਲਾਤ 2024 ਦੀ ਸ਼ੁਰੂਆਤ 'ਚ ਕੈਨੇਡਾ ਸਰਕਾਰ ਦੇ ਵੱਲੋਂ ਲਾਗੂ ਕੀਤੀਆਂ ਨੀਤੀਆਂ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦੇ ਤਹਿਤ ਅੰਤਰਰਾਸ਼ਟਰੀ ਸਟੱਡੀ ਪਰਮਿਟਾਂ ਦੀ ਗਿਣਤੀ 2 ਸਾਲਾਂ ਲਈ 35% ਘਟਾ ਦਿੱਤੀ ਗਈ, ਤਾਂ ਜੋ ਘਰਾਂ ਦੀ ਕਮੀ ਤੇ ਅੰਤਰਰਾਸ਼ਟਰੀ ਵਿਦਿਆਰਥੀ ਸੈਕਟਰ ਦੇ ਵਿੱਚ ਹੋ ਰਹੇ ਸ਼ੋਸ਼ਣ ਨੂੰ ਰੋਕਿਆ ਜਾ ਸਕੇ। ਜੁਲਾਈ 2024 'ਚ BC ਸਰਕਾਰ ਨੇ ਵੀ ਹਦਾਇਤਾਂ ਜਾਰੀ ਕਰਦਿਆਂ ਕਿਹਾ ਕਿ ਹਰ ਸਰਕਾਰੀ ਉੱਚ ਸਿੱਖਿਆ ਸੰਸਥਾ ਦੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਗਿਣਤੀ ਕੁੱਲ ਦਾਖਲਿਆਂ ਦੇ 30% ਤੱਕ ਹੀ ਸੀਮਿਤ ਰਹੇਗੀ। ਸਰਕਾਰ ਇਸ ਉੱਤੇ ਨਿਗਰਾਨੀ ਰੱਖ ਰਹੀ ਹੈ ਕਿ ਨਿਯਮਾਂ ਦੀ ਪਾਲਣਾ ਹੋ ਰਹੀ ਹੈ ਜਾਂ ਨਹੀਂ। ਫੈਕਲਟੀ ਐਸੋਸੀਏਸ਼ਨਾਂ ਦਾ ਕਹਿਣਾ ਹੈ ਕਿ ਜੇਕਰ ਸਿੱਖਿਆ ਖੇਤਰ 'ਚ ਸੁਧਾਰ ਲੈ ਕੇ ਆਉਣੇ ਵੀ ਨੇ, ਤਾਂ ਉਹ ਇੰਜ ਨਹੀਂ ਹੋਣੇ ਚਾਹੀਦੇ ਕਿ ਸੰਸਥਾਵਾਂ ਨੂੰ ਖਤਰੇ 'ਚ ਪਾ ਦਿੱਤਾ ਜਾਵੇ। ਉਹਨਾਂ ਦੋਹਾਂ ਸਰਕਾਰਾਂ ਤੇ ਉਂਗਲ ਚੁੱਕਦਿਆਂ ਆਖਿਆ ਹੈ ਕਿ ਇਹ ਸਾਰੀ ਸਥਿਤੀ ਉਹਨਾਂ ਦੀਆਂ ਆਪਣੀਆਂ ਨੀਤੀਆਂ ਦੇ ਨਾਲ ਬਣੀ ਹੈ, ਜੋ ਸਾਲਾਂ ਤੱਕ ਸੰਸਥਾਵਾਂ ਨੂੰ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਨਿਰਭਰਤਾ ਵੱਲ ਧੱਕਦੀਆਂ ਰਹੀਆਂ।
BC ਦੀ ਉੱਚ ਸਿੱਖਿਆ ਮੰਤਰੀ ਜੈਸੀ ਸੁਨਰ ਨੇ ਵੀ ਮੰਨਿਆ ਕਿ ਪੋਸਟ ਸੈਕੰਡਰੀ ਸੰਸਥਾਵਾਂ ਕਾਫੀ ਵੱਡੇ ਆਰਥਿਕ ਦਬਾਅ ਦੇ ਹੇਠ ਨੇ। ਉਹਨਾਂ ਆਖਿਆ ਹੈ ਕਿ ਉਹਨਾਂ ਦਾ ਮੰਤਰਾਲਾ ਕੁਆਂਟਲਿਨ ਵਰਗੀਆਂ ਸੰਸਥਾਵਾਂ ਨਾਲ ਨਜ਼ਦੀਕੀ ਸੰਪਰਕ ਰੱਖ ਰਿਹਾ ਹੈ ਤੇ ਉਹਨਾਂ ਨੂੰ ਆਰਥਿਕ ਸਥਿਰਤਾ ਵੱਲ ਵਾਪਸ ਲੈ ਜਾਣ ਦੇ ਵਿੱਚ ਸਹਾਇਤਾ ਦੇਣ ਲਈ ਕੰਮ ਕਰ ਰਿਹਾ ਹੈ। ਹਾਲਾਂਕਿ ਉਹਨਾਂ ਨੇ ਇਹ ਨਹੀਂ ਦੱਸਿਆ ਕਿ ਇਹ ਸਹਾਇਤਾ ਹੋਵੇਗੀ ਕਿਵੇਂ। ਦੂਜੇ ਪਾਸੇ BC federation of students ਦੇ ਨਾਲ ਜੁੜੀ ਕੋਲ ਰੈਨਬੋਲਡ ਨੇ ਕਿਹਾ ਹੈ ਕਿ 2024 ਤੋਂ ਚੱਲ ਰਹੀਆਂ ਇਹ ਕਟੌਤੀਆਂ ਹੁਣ ਵਿਦਿਆਰਥੀਆਂ ਤੇ ਵੀ ਪ੍ਰਭਾਵ ਪਾ ਰਹੀਆਂ ਨੇ। ਉਹਨਾਂ ਦੱਸਿਆ ਕਿ ਕਈ ਵਿਦਿਆਰਥੀਆਂ ਨੂੰ ਕੋਰਸਾਂ ਦੀ ਘਾਟ ਕਾਰਨ ਆਪਣੀ ਡਿਗਰੀ ਪੂਰੀ ਕਰਨ 'ਚ 1 ਜਾਂ 2 ਸਾਲ ਦੀ ਦੇਰੀ ਹੋ ਰਹੀ ਹੈ, ਜਿਸ ਨਾਲ ਉਹਨਾਂ ਦੀ ਕੁੱਲ ਲਾਗਤ ਤੇ ਕਈ ਹਜ਼ਾਰ ਡਾਲਰ ਵੱਧ ਜਾਂਦੀ ਹੈ। ਤੇ ਉਧਰ Canada ਤੇ ਭਾਰਤ ਦੋਵੇਂ ਹੀ ਆਪਣੇ ਸੰਬੰਧਾਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਨੇ। ਦੋਵਾਂ ਨੇ ਇੱਕ ਦੂਜੇ ਦੇਸ਼ਾਂ ਦੇ ਵਿੱਚ ਨਵੇਂ ਡਿਪਲੋਮੈਟਸ ਅਪਾਇੰਟ ਕਰ ਦਿੱਤੇ ਨੇ, ਹਾਈ ਕਮਿਸ਼ਨਰ ਨਿਯੁਕਤ ਕਰ ਦਿੱਤੇ ਨੇ। ਅਜਿਹੇ ਦੇ ਵਿੱਚ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ Canada ਸਰਕਾਰ ਤੋਂ ਭਰੋਸਾ ਮੰਗਿਆ। ਭਰੋਸਾ ਮੰਗਿਆ ਗਿਆ ਹੈ ਕਿ ਪੁਲਿਸ ਜਾਂ ਖੁਫੀਆ ਏਜੰਸੀ ਤੋਂ ਕੋਈ ਵੀ ਭਾਰਤੀ ਡਿਪਲੋਮੈਟ ਨਹੀਂ ਹੋਣਾ ਚਾਹੀਦਾ। World Sikh Organisation of Canada ਨੇ Canada ਤੇ ਭਾਰਤ ਵੱਲੋਂ ਨਵੇਂ ਹਾਈ ਕਮਿਸ਼ਨਰਾਂ ਦੀ ਨਿਯੁਕਤੀ ਤੋਂ ਬਾਅਦ ਚਿੰਤਾ ਪ੍ਰਗਟ ਕੀਤੀ ਹੈ। Canada ਨੇ ਕ੍ਰਿਸਟੋਫਰ ਕੂਟਰ ਨੂੰ ਭਾਰਤ ਦੇ ਲਈ ਆਪਣਾ ਨਵਾਂ ਹਾਈ ਕਮਿਸ਼ਨਰ ਨਿਯੁਕਤ ਕੀਤਾ ਹੈ, ਜਦਕਿ ਭਾਰਤ ਨੇ ਦਿਨੇਸ਼ ਕੇ ਪਟਨਾਇਕ ਨੂੰ Canada ਦਾ ਨਵਾਂ ਹਾਈ ਕਮਿਸ਼ਨਰ ਬਣਾਇਆ ਹੈ। WSO ਨੇ ਕਿਹਾ ਕਿ Canada ਸਰਕਾਰ ਤੋਂ ਸਪਸ਼ਟ ਭਰੋਸਾ ਮੰਗਿਆ ਜਾ ਰਿਹਾ ਹੈ ਕਿ ਨਵੇਂ ਨਿਯੁਕਤ ਭਾਰਤੀ ਡਿਪਲੋਮੈਟ ਦਾ ਕਿਸੇ ਖੁਫੀਆ ਜਾਂ ਪੁਲਿਸ ਸੇਵਾ ਦੇ ਨਾਲ ਕੋਈ ਸੰਬੰਧ ਨਹੀਂ ਹੋਵੇਗਾ। ਉਹ Canada 'ਚ ਜਾਸੂਸੀ ਜਾਂ ਅਪਰਾਧੀ ਸਰਗਰਮੀਆਂ 'ਚ ਸ਼ਾਮਲ ਨਹੀਂ ਹੋਣਗੇ ਤੇ ਕੈਨੇਡੀਅਨ ਕਾਨੂੰਨ ਤਹਿਤ ਜ਼ਿੰਮੇਵਾਰ ਠਹਿਰਾਏ ਜਾਣਗੇ। ਇਹ ਐਲਾਨ ਪਿਛਲੇ ਸਾਲ ਅਕਤੂਬਰ 2024 'ਚ Canada ਵੱਲੋਂ ਭਾਰਤੀ ਹਾਈ ਕਮਿਸ਼ਨਰ ਤੇ 5 ਹੋਰ ਡਿਪਲੋਮੈਟਾਂ ਨੂੰ ਦੇਸ਼ 'ਚੋਂ ਕੱਢਣ ਤੋਂ ਬਾਅਦ ਆਇਆ ਹੈ। ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਅਨੁਸਾਰ ਉਹਨਾਂ ਡਿਪਲੋਮੈਟਾਂ ਦਾ ਸੰਬੰਧ ਗੈਰ ਕਾਨੂੰਨੀ ਸਰਗਰਮੀਆਂ ਤੇ ਅੰਤਰਰਾਸ਼ਟਰੀ ਦਮਨ ਦੇ ਨਾਲ ਸੀ, ਜਿਸ 'ਚ ਭਾਰਤ ਸਰਕਾਰ ਦੇ ਏਜੰਟਾਂ ਤੇ ਅਪਰਾਧਕ ਗਰੁੱਪਾਂ ਵਿਚਾਲੇ ਸਹਿਯੋਗ ਸ਼ਾਮਲ ਸੀ। ਖਾਸ ਤੌਰ ਤੇ ਭਾਰਤੀ ਅਧਿਕਾਰੀਆਂ ਤੇ ਲਾਰੈਂਸ ਬਿਸ਼ਨੋਈ ਗੈਂਗ ਵਿਚਾਲੇ ਸੰਬੰਧ ਪਾਏ ਗਏ ਨੇ, ਜੋ Canada 'ਚ ਸ਼ੂਟਿੰਗ, ਹੱਤਿਆ, ਸਾੜ ਫੂਕ ਅਤੇ ਜ਼ਬਰਨ ਵਸੂਲੀ ਵਰਗੀਆਂ ਹਿੰਸਕ ਸਰਗਰਮੀਆਂ 'ਚ ਸ਼ਾਮਲ ਨੇ। ਕਾਬਿਲੇ ਗੌਰ ਹੈ ਕਿ ਲੰਬੇ ਸਮੇਂ ਤੋਂ ਬਾਅਦ Canada ਤੇ ਭਾਰਤ ਨੇ ਇੱਕ ਦੂਜੇ ਦੇਸ਼ਾਂ ਦੇ ਵਿੱਚ ਹਾਈ ਕਮਿਸ਼ਨਰ ਨਿਯੁਕਤ ਕੀਤੇ ਨੇ। Canada ਦੇ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਵੱਲੋਂ ਇੱਕ ਅਜਿਹੀ ਬਿਆਨਬਾਜ਼ੀ ਕੀਤੀ ਗਈ, ਜਿਸ ਨਾਲ ਦੋਹਾਂ ਹੀ ਦੇਸ਼ਾਂ ਦੇ ਸੰਬੰਧ ਵਿਗੜ ਗਏ। ਉਹਨਾਂ ਸੰਬੰਧਾਂ ਨੂੰ ਸੁਧਾਰਨ ਵਾਸਤੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਆਪਣੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਪੁਰਜ਼ੋਰ ਕੋਸ਼ਿਸ਼ਾਂ ਕਰਦੇ ਹੋਏ ਵਿਖਾਈ ਦੇ ਰਹੇ ਨੇ ਅਤੇ ਇਸੇ ਹੀ ਸਾਲ ਜੂਨ ਦੇ ਵਿੱਚ ਕੈਨਨਾਸਕਿਸ 'ਚ ਹੋਏ G7 ਸੰਮੇਲਨ 'ਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਵੀ ਕੀਤੀ ਤੇ ਦੋਵਾਂ ਹੀ ਦੇਸ਼ਾਂ ਨੇ ਸਹਿਮਤੀ ਜਤਾਈ ਕਿ ਹਾਈ ਕਮਿਸ਼ਨਰਾਂ ਨੂੰ ਬਹਾਲ ਕਰਨ ਦਾ ਸਮਾਂ ਆ ਗਿਆ ਹੈ। ਵੇਖਣਾ ਹੋਵੇਗਾ ਕਿ World Sikh Organisation of Canada ਦੀ ਇਸ ਮੰਗ ਦੇ ਉੱਤੇ Canada ਸਰਕਾਰ ਦਾ ਕੀ ਪ੍ਰਤੀਕਰਮ ਆਉਂਦਾ ਹੈ।
ਦੂਜੇ ਪਾਸੇ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਕੈਲਗਰੀ ਦੇ ਵਿੱਚ ਨਿਊਜ਼ ਕਾਨਫਰੰਸ ਕਰਕੇ ਲੋਕਾਂ ਨੂੰ ਖੁਸ਼ਖਬਰੀ ਦਿੱਤੀ ਤੇ ਅਲਬਰਟਾ ਵਾਲਟ ਦੀ ਸ਼ੁਰੂਆਤ ਕੀਤੀ ਹੈ। ਇਹ ਇੱਕ ਡਿਜੀਟਲ ਐਪ ਹੈ ਜੋ ਅਲਬਰਟਾ ਵਾਸੀਆਂ ਨੂੰ ਆਪਣੇ ਸਰਕਾਰ ਦੁਆਰਾ ਜਾਰੀ ਕੀਤੇ ਗਏ ਡਾਕੂਮੈਂਟਸ ਨੂੰ ਫੋਨਾਂ ਦੇ ਵਿੱਚ ਰੱਖਣ ਦੀ ਇਜਾਜ਼ਤ ਦੇਵੇਗਾ। ਐਪ ਦੇ ਵਿੱਚ ਜੋੜਨ ਵਾਸਤੇ ਉਪਲਬਧ ਪਹਿਲਾ ਦਸਤਾਵੇਜ਼ ਸੂਬੇ ਦਾ ਨਵਾਂ ਮੋਬਾਈਲ ਹੈਲਥ ਕਾਰਡ ਹੋਵੇਗਾ। ਅਲਬਰਟਾ ਆਪਣੇ ਲੰਮੇ ਸਮੇਂ ਤੋਂ ਖਰਾਬ ਕਾਗਜ਼ੀ ਸਿਹਤ ਕਾਰਡਾਂ ਨੂੰ ਇੱਕ ਨਵੀਂ ਐਪ ਨਾਲ ਛੱਡਣ ਦੀ ਯੋਜਨਾ ਬਣਾ ਰਿਹਾ ਹੈ, ਜਿਸ ਨੂੰ ਅਲਬਰਟਾ ਵਾਲਟ ਦਾ ਨਾਮ ਦਿੱਤਾ ਗਿਆ ਹੈ। ਆਪਣੇ ਖੁਦ ਦੇ ਫਟੇ ਹੋਏ ਸਿਹਤ ਕਾਰਡ ਨੂੰ ਵਿਖਾਉਂਦਿਆਂ ਹੋਇਆਂ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਐਲਾਨ ਕੀਤਾ ਹੈ ਕਿ ਇਹ ਐਪ ਲੋਕਾਂ ਨੂੰ ਆਪਣੇ ਫੋਨ ਤੋਂ ਆਪਣੇ ਹੈਲਥ ਕਾਰਡ ਤੱਕ ਪਹੁੰਚ ਕਰਨ ਦੀ ਆਗਿਆ ਦੇਵੇਗੀ। ਇਹ ਐਲਾਨ ਜਨਤਾ ਦੀਆਂ ਸਰਕਾਰ ਤੋਂ ਕਮਜ਼ੋਰ, ਆਸਾਨੀ ਨਾਲ ਖਰਾਬ ਹੋਏ ਕਾਗਜ਼ੀ ਸਿਹਤ ਕਾਰਡਾਂ ਨੂੰ ਖਤਮ ਕਰਨ ਦੀਆਂ ਲੰਮੇ ਸਮੇਂ ਤੋਂ ਚੱਲ ਰਹੀਆਂ ਮੰਗਾਂ ਦਾ ਜਵਾਬ ਦਿੰਦੀ ਹੈ। ਮੈਨੀਟੋਬਾ ਨੇ ਸਾਲਾਂ ਦੇ ਕਾਗਜ਼ੀ ਕਾਰਡਾਂ ਤੋਂ ਬਾਅਦ ਜਨਵਰੀ 'ਚ ਪਲਾਸਟਿਕ ਕਾਰਡਾਂ ਨੂੰ ਲਾਗੂ ਕੀਤਾ। ਇਸ ਕਦਮ ਨਾਲ ਅਲਬਰਟਾ ਇਕਲੌਤਾ ਸੂਬਾ ਬਣ ਗਿਆ ਹੈ ਜੋ ਹਜੇ ਵੀ ਕਾਗਜ਼ੀ ਕਾਰਡਾਂ ਦੀ ਵਰਤੋਂ ਕਰ ਰਿਹਾ ਹੈ। ਸਮਿਥ ਨੇ ਅਲਬਰਟਾ ਦੇ ਮੌਜੂਦਾ ਕਾਰਡਾਂ ਦੇ ਨਾਲ ਸਮੱਸਿਆਵਾਂ ਦਾ ਹਵਾਲਾ ਦਿੰਦਿਆਂ ਆਖਿਆ ਕਿ ਇੱਕ ਹਸਪਤਾਲ 'ਚ ਮਰੀਜ਼ਾਂ ਦੀ ਜਾਣਕਾਰੀ ਦੂਜੇ ਹਸਪਤਾਲ 'ਚ ਆਪਣੇ ਆਪ ਅਵੇਲੇਬਲ ਨਹੀਂ ਹੋ ਸਕਦੀ। ਇਹ ਹੁਣ ਐਪ ਦੇ ਨਾਲ ਕੋਈ ਸਮੱਸਿਆ ਨਹੀਂ ਕ੍ਰੀਏਟ ਕਰੇਗੀ। ਸਮਿਥ ਨੇ ਸਵੀਕਾਰ ਕੀਤਾ ਹੈ ਕਿ ਕੁਝ ਲੋਕ ਐਪ ਦੀ ਵਰਤੋਂ ਨਹੀਂ ਕਰਨਾ ਚਾਹ ਸਕਦੇ। ਉਹਨਾਂ ਕਿਹਾ ਹੈ ਕਿ ਲਾਜ਼ਮੀ ਨਹੀਂ ਹੋਵੇਗਾ ਅਤੇ ਕਾਗਜ਼ੀ ਕਾਰਡ ਹਜੇ ਵੀ ਵਰਤੋਂਯੋਗ ਹੋਣਗੇ।
Government's goal is to use advances in technology to make life simpler, easier, and more convenient for Albertans. And I'm happy to say we are doing that with a new app. It's called the Alberta Wallet, and it's designed to let you carry and manage government-issued documents on your mobile devices. And if you choose to use the wallet to interact with government services, you can call up personal information on the spot. And with it, we're going to be able to address the ongoing embarrassment of the flimsy paper Alberta healthcare cards. The new mobile health card is the first of its kind in Canada, and it functions exactly like the existing paper one does. It has the same information, and you can show it or scan it at hospitals and clinics as proof of health insurance coverage in Alberta. Parents can add their kids' cards to their own wallets, and spouses and partners can do the same for each other. It's a solid start, but there are two things I want to emphasize about the Alberta Wallet and the mobile health card. One is trust, and a tool like this depends on the trust of its users. Our top priority is protecting Albertans' privacy and personal information. The wallet and mobile health card are designed with strong encryption and security features. You are always in control of your information. Only you can access it, and only you can decide where and when to share it.
There's no tracking involved either. Government can never see when or where or how you use the wallet or what is in it. The second thing I want to be clear about is that this is voluntary and it's your choice. We completely understand that not everyone is comfortable with computers and mobile phones. If you prefer a physical card, you can keep using them, and we will also have a more durable option for that next year too. But for those of you who prefer digital options, the Alberta Wallet is for you. It makes government devices faster and smarter. So many of us have added our debit cards and our credit cards, our membership cards, our insurance pink slips, or countless of other documents into our phones for ease of use and convenience. The Alberta Wallet works in the same way, and it means you don't have to worry about misplacing important documents and spending time getting replacements. Everything you need will be in the same place, and it's entirely your choice about how to use it.
Smith ਦਾ ਕਹਿਣਾ ਹੈ ਕਿ ਐਪ ਉੱਚ ਤਕਨੀਕੀ ਇਨਕ੍ਰਿਪਸ਼ਨ ਸਾਫਟਵੇਅਰ ਦੀ ਵਰਤੋਂ ਕਰਕੇ ਯੂਜ਼ਰਸ ਦੀ ਪਰਸਨਲ ਜਾਣਕਾਰੀ ਦੀ ਵੀ ਰੱਖਿਆ ਕਰੇਗਾ। ਸਮਿਥ ਅਤੇ ਉਹਨਾਂ ਦੇ ਦੋ ਮੰਤਰੀਆਂ ਦਾ ਇਹ ਵੀ ਕਹਿਣਾ ਸੀ ਕਿ ਅਗਲੇ ਸਾਲ ਇੱਕ ਨਵਾਂ ਪਲਾਸਟਿਕ ਕਾਰਡ ਪੇਸ਼ ਕੀਤਾ ਜਾਵੇਗਾ, ਜੋ ਸਿਹਤ ਸੰਭਾਲ ਕਾਰਡ ਨੂੰ ਅਲਬਰਟਾ ਦੇ ਡਰਾਈਵਿੰਗ ਲਾਇਸੈਂਸ ਦੇ ਨਾਲ ਵੀ ਜੋੜੇਗਾ। ਤੇ ਉਧਰ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਐਡਮਿੰਟਨ ਪਬਲਿਕ ਸਕੂਲਾਂ ਦੀ ਪਾਬੰਦੀਸ਼ੁਦਾ ਕਿਤਾਬਾਂ ਦੀ ਲਿਸਟ ਦੀ ਨਿੰਦਾ ਕੀਤੀ ਹੈ। 200 ਤੋਂ ਵੱਧ ਟਾਈਟਲਸ ਦੀ ਸੂਚੀ ਬਣਾਈ ਗਈ ਹੈ, ਜਿਸ ਦੇ ਵਿੱਚ ਦ ਹੈਂਡਮੇਡਸ ਟੇਲ ਵਰਗੇ ਨਾਵਲ ਵੀ ਸ਼ਾਮਲ ਕੀਤੇ ਗਏ ਨੇ। ਪ੍ਰੀਮੀਅਰ ਨੂੰ ਪੱਤਰਕਾਰਾਂ ਦੇ ਸਵਾਲਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ ਤੇ ਪ੍ਰੀਮੀਅਰ ਨੇ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਸਕੂਲਾਂ ਦੇ ਵਿੱਚ ਉਮਰ ਦੇ ਹਿਸਾਬ ਦੇ ਨਾਲ ਪੜ੍ਹਨ ਵਾਲੀ ਸਮੱਗਰੀ ਹੈ, ਜਿਹੜੀ ਪੜ੍ਹਨ ਵਾਲੀਆਂ ਕਿਤਾਬਾਂ ਨੇ, ਉਹਨਾਂ ਨੂੰ ਹਟਾਉਣ ਦੇ ਉੱਤੇ ਧਿਆਨ ਦਿੱਤਾ ਜਾ ਰਿਹਾ ਹੈ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਐਡਮਿੰਟਨ ਪਬਲਿਕ ਸਕੂਲ ਬੋਰਡ ਦੀ ਪਾਬੰਦੀਸ਼ੁਦਾ ਕਿਤਾਬਾਂ ਦੀ ਸੂਚੀ ਦੇ ਲਈ ਆਲੋਚਨਾ ਕੀਤੀ, ਜਿਸ 'ਚ 200 ਤੋਂ ਵੱਧ ਟਾਈਟਲਸ ਸ਼ਾਮਿਲ ਨੇ। ਅੰਦਰੂਨੀ ਤੌਰ ਤੇ ਵੰਡੀ ਗਈ ਸੂਚੀ ਮੀਡੀਆ ਦੇ ਹੱਥ ਲੱਗੀ ਤੇ ਸੂਬਾਈ ਸਰਕਾਰ ਦੇ ਨਿਰਦੇਸ਼ਾਂ ਦੇ ਜਵਾਬ 'ਚ ਸੀ ਕਿ ਉਹ ਉਹਨਾਂ ਕਿਤਾਬਾਂ ਦੀ ਪਛਾਣ ਕਰੇ ਜੋ ਉਮਰ ਦੇ ਅਨੁਕੂਲ ਨਹੀਂ ਹਨ ਤੇ ਉਹਨਾਂ ਨੂੰ ਸਕੂਲ ਲਾਇਬ੍ਰੇਰੀ ਦੀਆਂ ਸ਼ੈਲਫਾਂ ਤੋਂ ਹਟਾ ਦਿੱਤਾ ਜਾਵੇ। ਪਰ ਲਿਸਟ ਦੇ ਵਿੱਚ The Handmaid's Tale, The Color Purple, The Godfather ਅਤੇ ਜੌਜ਼ ਵਰਗੇ ਟਾਈਟਲਸ ਵੀ ਸ਼ਾਮਿਲ ਨੇ। ਇਸ ਕੰਮ ਦਾ ਉਦੇਸ਼ ਗ੍ਰਾਫਿਕ, ਜਿਨਸੀ ਤੌਰ ਤੇ ਸਪਸ਼ਟ ਸਮੱਗਰੀ ਨੂੰ ਐਲੀਮੈਂਟਰੀ ਸਕੂਲਾਂ ਤੋਂ ਬਾਹਰ ਰੱਖਣਾ ਸੀ। ਸਕੂਲ ਬੋਰਡ ਨੇ ਪੁਸ਼ਟੀ ਕੀਤੀ ਹੈ ਕਿ ਮੀਡੀਆ ਨੂੰ ਮਿਲੀ ਸੂਚੀ ਸਹੀ ਹੈ ਤੇ ਇੱਕ ਬੁਲਾਰੇ ਨੇ ਸਵੀਕਾਰ ਕੀਤਾ ਹੈ ਕਿ ਕਈ ਸ਼ਾਨਦਾਰ ਕਿਤਾਬਾਂ ਇਸ ਫਾਲ ਦੇ ਵਿੱਚ ਸ਼ੈਲਫਾਂ ਤੋਂ ਹਟਾ ਦਿੱਤੀਆਂ ਜਾਣਗੀਆਂ। ਇਸ ਉੱਤੇ ਪ੍ਰੀਮੀਅਰ ਦਾ ਕੀ ਪ੍ਰਤੀਕਰਮ ਸੀ, ਸੁਣਦੇ ਹਾਂ।
We are trying to take graphic pornographic images out of elementary schools so that kids are not exposed to age inappropriate material. So I'm going to leave it on for 15 seconds. I'm warning you that the content may be disturbing and it's not appropriate for young users, because these were the images that parents were showing us that were accessible to children in elementary school libraries. And so we asked school boards to use their discretion to identify books that might not be age appropriate for elementary school children. And Edmonton Public is clearly doing A little vicious compliance over what the direction is. And so if they need us to hold their hand through the process to identify what kind of materials are appropriate for senior high school students, what kind of materials are appropriate for junior high school students, and what kind of materials are appropriate for elementary school students, we will more than happily work with them to work through their list one by one so we can be super clear about what it is we're trying to do. We are trying to take sexually explicit content out of elementary schools that is inappropriate for me to show on the television news at night, and so it is inappropriate for 7-year-olds to see. That's what our objective is.
ਕਾਬਿਲੇ ਗੌਰ ਹੈ ਕਿ ਸਰਕਾਰ ਨੇ ਹੁਕਮਾਂ ਦੀ ਪਾਲਣਾ ਕਰਨ ਵਾਸਤੇ 1 ਅਕਤੂਬਰ ਤੱਕ ਦਾ ਸਮਾਂ ਦਿੱਤਾ ਸੀ। ਬੁਲਾਰੇ ਨੇ ਆਖਿਆ ਹੈ ਕਿ ਕੈਲਗਰੀ ਬੋਰਡ ਆਫ ਐਜੂਕੇਸ਼ਨ ਆਪਣੀਆਂ ਸੂਚੀਆਂ ਦੇ ਵੇਰਵਿਆਂ ਦੀ ਪੁਸ਼ਟੀ ਹੋਣ ਤੋਂ ਬਾਅਦ ਸਟਾਫ ਤੇ ਪਰਿਵਾਰਾਂ ਦੇ ਨਾਲ ਸਾਂਝਾ ਕਰੇਗਾ। ਉਹਨਾਂ ਆਖਿਆ ਹੈ ਕਿ 5 ਲੱਖ ਤੋਂ ਵੱਧ ਟਾਈਟਲਸ ਦੀ ਸਮੀਖਿਆ ਕੀਤੀ ਜਾ ਰਹੀ ਹੈ ਤੇ ਲਾਇਬ੍ਰੇਰੀ ਨੀਤੀਆਂ ਨੂੰ ਨਵੇਂ ਨਿਯਮਾਂ ਦੇ ਨਾਲ ਜੋੜਿਆ ਜਾ ਰਿਹਾ ਹੈ। ਤੇ ਉਧਰ IRCC Stanford university ਦੇ ਸਹਿਯੋਗ ਦੇ ਨਾਲ ਵਿਕਸਿਤ ਕੀਤੇ ਗਏ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਲਈ ਨਵੇਂ ਜੀਓਮੈਚ ਐਲਗੋਰਿਦਮ ਦੀ ਜਾਂਚ ਕਰੇਗਾ। ਕੈਨੇਡਾ ਦਾ ਇਮੀਗ੍ਰੇਸ਼ਨ ਸਿਸਟਮ ਜੀਓਮੈਚ ਐਲਗੋਰਿਦਮ ਦੀ ਪਾਇਲਟ ਟੈਸਟਿੰਗ ਦੇ ਨਾਲ ਨਵੀਨਤਾ ਨੂੰ ਅਪਣਾ ਰਿਹਾ ਹੈ। ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਅਤੇ ਸਟੈਨਫੋਰਡ ਯੂਨੀਵਰਸਿਟੀ ਵਿਚਾਲੇ ਇਹ ਇੱਕ ਸਹਿਯੋਗੀ ਪ੍ਰੋਜੈਕਟ ਹੈ। ਜੀਓਮੈਚ ਕੈਨੇਡਾ ਦੇ ਵਿੱਚ ਉਹਨਾਂ ਥਾਵਾਂ ਤੇ ਵਿਅਕਤੀਗਤ ਸੁਝਾਅ ਤਿਆਰ ਕਰੇਗਾ ਜਿੱਥੇ ਪ੍ਰਵਾਸੀ ਆਮਦਨ, ਭਵਿੱਖਬਾਣੀ ਮਾਡਲ, ਖੇਤਰੀ ਵਿਸ਼ੇਸ਼ਤਾਵਾਂ, ਉਪਭੋਗਤਾਵਾਂ ਦੇ ਸਥਾਨ ਅਤੇ ਹੋਰ ਤਰਜੀਹਾਂ ਨੂੰ ਜੋੜ ਕੇ ਸਭ ਤੋਂ ਵਧੀਆ ਇਕਨੋਮਿਕ ਰਿਜ਼ਲਟ ਹਾਸਲ ਕੀਤੇ ਜਾ ਸਕਦੇ ਨੇ। ਇਸ ਸਵੈ ਇੱਛਤ ਅਤਿ ਆਧੁਨਿਕ ਪ੍ਰੂਫ ਆਫ ਕਨਸੈਪਟ ਪ੍ਰੋਜੈਕਟ ਦੇ ਵਿੱਚ ਐਕਸਪ੍ਰੈਸ ਐਂਟਰੀ ਬਿਨੈਕਾਰਾਂ ਦੇ ਇੱਕ ਗਰੁੱਪ ਦੇ ਨਾਲ ਜੀਓਮੈਚ ਦੀ ਜਾਂਚ ਕੀਤੀ ਜਾਵੇਗੀ, ਜੋ ਕੈਨੇਡਾ 'ਚ ਭਾਗੀਦਾਰਾਂ ਦੇ ਆਰਥਿਕ ਨਤੀਜਿਆਂ ਅਤੇ ਗਾਹਕਾਂ ਦੇ ਅਨੁਭਵ ਨੂੰ ਬਿਹਤਰ ਬਣਾ ਸਕਦਾ ਹੈ। ਇਹ ਅਤਿ ਆਧੁਨਿਕ ਟੂਲ ਕੈਨੇਡਾ ਦੇ ਇਮੀਗ੍ਰੇਸ਼ਨ ਢਾਂਚੇ 'ਚ ਲੰਮੇ ਸਮੇਂ ਤੋਂ ਚੱਲ ਰਹੀਆਂ ਚੁਣੌਤੀਆਂ ਨੂੰ ਸੰਬੋਧਿਤ ਕਰੇਗਾ, ਨਵੇਂ ਆਉਣ ਵਾਲਿਆਂ ਲਈ ਆਰਥਿਕ ਏਕੀਕਰਨ ਨੂੰ ਮੁੜ ਡੈਫੀਨੇਟ ਕਰ ਸਕਦਾ ਹੈ। ਜੀਓਮੈਚ ਇੱਕ ਉੱਨਤ ਐਲਗੋਰਿਦਮਿਕ ਟੂਲ ਹੈ ਜੋ ਪ੍ਰਵਾਸੀਆਂ ਦੇ ਲਈ ਉਹਨਾਂ ਦੇ ਪੇਸ਼ੇਵਰ ਹੁਨਰ, ਸਿੱਖਿਆ, ਭਾਸ਼ਾ ਦੀ ਮੁਹਾਰਤ ਤੇ ਹੋਰ ਸੰਬੰਧਿਤ ਕਾਰਕਾਂ ਦੇ ਆਧਾਰ ਤੇ ਅਨੁਕੂਲ ਸੈਟਲਮੈਂਟ ਸਥਾਨਾਂ ਦੀ ਸਿਫਾਰਿਸ਼ ਕਰਨ ਲਈ ਤਿਆਰ ਕੀਤਾ ਗਿਆ ਹੈ। ਲੇਬਰ ਮਾਰਕੀਟ ਡੇਟਾ, ਖੇਤਰੀ ਆਰਥਿਕ ਜ਼ਰੂਰਤਾਂ ਤੇ ਵਿਅਕਤੀਗਤ ਉਮੀਦਵਾਰ ਪ੍ਰੋਫਾਈਲਾਂ ਦਾ ਵਿਸ਼ਲੇਸ਼ਣ ਕਰਕੇ ਜੀਓਮੈਚ ਕੈਨੇਡਾ ਭਰ ਦੇ ਵਿੱਚ ਉਹਨਾਂ ਥਾਵਾਂ ਦਾ ਸੁਝਾਅ ਦਿੰਦਾ ਹੈ ਜਿੱਥੇ ਨਵੇਂ ਆਉਣ ਵਾਲਿਆਂ ਨੂੰ ਰੁਜ਼ਗਾਰ ਪ੍ਰਾਪਤ ਕਰਨ ਤੇ ਆਰਥਿਕ ਤੌਰ ਤੇ ਵਧਣ ਫੁੱਲਣ ਦੀ ਸੰਭਾਵਨਾ ਸਭ ਤੋਂ ਵੱਧ ਹੁੰਦੀ ਹੈ। ਐਲਗੋਰਿਦਮਿਕ ਇੱਕ ਸਫਲ ਤਬਦੀਲੀ ਨੂੰ ਯਕੀਨੀ ਬਣਾਉਣ ਲਈ ਨੌਕਰੀ ਦੀ ਅਵੇਲੇਬਿਲਟੀ, ਤਨਖਾਹ ਦੇ ਲੈਵਲ ਅਤੇ ਕਮਿਊਨਿਟੀ ਸਹਾਇਤਾ ਪ੍ਰਣਾਲੀਆਂ ਵਰਗੇ ਕਾਰਕਾਂ ਨੂੰ ਤਰਜੀਹ ਦਿੰਦਾ ਹੈ। ਸਟੈਨਫੋਰਡ ਯੂਨੀਵਰਸਿਟੀ ਦੀ ਇਮੀਗ੍ਰੇਸ਼ਨ ਨੀਤੀ ਲੈਬ ਨਾਲ ਸਾਂਝੇਦਾਰੀ ਵਿੱਚ ਵਿਕਸਿਤ ਕੀਤਾ ਗਿਆ ਜੀਓਮੈਚ ਵਿਸ਼ਾਲ ਡੇਟਾ ਸੈੱਟਾਂ ਦੀ ਪ੍ਰਕਿਰਿਆ ਕਰਨ ਲਈ ਮਸ਼ੀਨ ਲਰਨਿੰਗ ਦਾ ਲਾਭ ਉਠਾਉਂਦਾ ਹੈ, ਵਿਅਕਤੀਗਤ ਸਿਫਾਰਸ਼ਾਂ ਦੀ ਪੇਸ਼ਕਸ਼ ਕਰਦਾ ਹੈ ਜੋ ਰਵਾਇਤੀ ਇਮੀਗ੍ਰੇਸ਼ਨ ਸਟਰੀਮਾਂ ਤੋਂ ਪਰੇ ਨੇ। ਇਹ ਪ੍ਰੋਜੈਕਟ ਹਜੇ ਪਾਇਲਟ ਪੜਾਅ ਦੇ ਵਿੱਚ ਹੈ। ਟੂਲ ਦੀ ਜਾਂਚ ਐਕਸਪ੍ਰੈਸ ਐਂਟਰੀ ਸਿਸਟਮ ਦੇ ਅੰਦਰ ਕੀਤੀ ਜਾ ਰਹੀ ਹੈ।
ਹੁਨਰਮੰਦ ਆਰਥਿਕ ਪ੍ਰਵਾਸੀਆਂ ਲਈ ਕੈਨੇਡਾ ਦਾ ਫਲੈਗਸ਼ਿਪ ਪ੍ਰੋਗਰਾਮ ਐਲਾਨਿਆ ਗਿਆ ਹੈ। ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਲੰਮੇ ਸਮੇਂ ਤੋਂ ਨਵੇਂ ਆਉਣ ਵਾਲਿਆਂ ਨੂੰ ਉਹਨਾਂ ਖੇਤਰਾਂ 'ਚ ਵਸਣ ਨੂੰ ਯਕੀਨੀ ਬਣਾਉਣ ਦੀ ਚੁਣੌਤੀ ਨਾਲ ਜੂਝ ਰਹੀ ਹੈ, ਜਿੱਥੇ ਉਹਨਾਂ ਦੇ ਹੁਨਰਾਂ ਦੀ ਮੰਗ ਹੁੰਦੀ ਹੈ। ਕਾਬਿਲੇ ਗੌਰ ਹੈ ਕਿ IRCC ਨੇ ਹਜੇ ਤੱਕ ਡਿਟੇਲਡ ਯੋਗਤਾ ਮਾਪਦੰਡ ਜਾਂ ਜਨਤਕ ਸਾਹਮਣਾ ਇੰਟਰਫੇਸ ਜਾਰੀ ਨਹੀਂ ਕੀਤਾ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।